ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਰਾਜਾ ਵੜਿੰਗ ਪ੍ਰਚਾਰ ਤਾਂ ਖੂਬ ਕਰ ਰਹੇ ਹੈ, ਪਰ ਸ਼ਾਇਦ ਪ੍ਰਚਾਰ ਕਰਦੇ ਕਰਦੇ ਰਾਜਾ ਵੜਿੰਗ ਕੁਝ ਜ਼ਿਆਦਾ ਬੋਲ ਗਏ। ਜ਼ਿਆਦਾ ਬੋਲ ਗਏ ਇਸ ਕਰਕੇ ਕਿਉਂਕਿ ਹੁਣ ਉਹ ਦੋਹਰੀ ਮੁਸੀਬਤ 'ਚ ਫਸੇ ਪਏ ਹੈ। ਇੱਕ ਪਾਸੇ ਤਾਂ ਵਿਰੋਧੀਆਂ ਦਾ ਤਣਾਅ, ਵਿਰੋਧੀ ਰਾਜਾ ਵੜਿੰਗ ਦੀ ਕਹੀ ਗੱਲ ਨੂੰ ਗੱਜ ਵੱਜ ਕੇ ਪ੍ਰਚਾਰ ਰਹੇ ਨੇ ਔਰ ਉਸ ਦਾ ਪ੍ਰਭਾਵ ਚੋਣਾਂ ਦੇ ਉੱਤੇ ਪੈ ਸਕਦਾ ਹੈ। ਦੂਸਰੇ ਪਾਸੇ ਐਸਸੀ ਕਮਿਸ਼ਨ ਦੇ ਪ੍ਰਧਾਨ ਸਰਦਾਰ ਜਸਵੀਰ ਸਿੰਘ ਗੜੀ, ਉਹਨਾਂ ਦੇ ਵੱਲੋਂ ਇੱਕ ਵੀਡੀਓ ਆਉਂਦੀ ਹੈ ਸਾਹਮਣੇ ਔਰ ਉਸ ਦੇ ਵਿੱਚ ਇੱਥੋਂ ਤੱਕ ਸਵਾਲ ਖੜ੍ਹਾ ਕਰ ਦਿੱਤਾ ਗਿਆ ਕਿ ਰਾਜਾ ਵੜਿੰਗ ਨੂੰ ਹਲਕੇ ਤੋਂ ਤੜੀ ਪਾਰ ਕਿਉਂ ਨਹੀਂ ਕੀਤਾ ਗਿਆ। ਰਾਜਾ ਵੜਿੰਗ ਦੀਆਂ ਮੁਸ਼ਕਲਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ ਔਰ ਜਿਵੇਂ ਕਿ ਸਟਾਰਟਿੰਗ 'ਚ ਕਿਹਾ ਸੀ ਕਿ ਸ਼ਾਇਦ ਰਾਜਾ ਵੜਿੰਗ ਕੁਝ ਜ਼ਿਆਦਾ ਬੋਲ ਗਏ ਨੇ। ਬੋਲਿਆ ਕੀ ਸੀ? ਦਰਅਸਲ ਕੇਂਦਰ ਦੇ ਵਿੱਚ ਵਜ਼ਾਰਤ ਸਾਂਭਦੇ ਰਹੇ, ਹੋਮ ਮਿਨਿਸਟਰ ਰਹੇ ਗਿਆਨੀ ਬੂਟਾ ਸਿੰਘ, ਉਹਨਾਂ ਬਾਰੇ ਕੁਝ ਗੰਭੀਰ ਗੱਲ ਕਰ ਗਏ ਸੀ ਰਾਜਾ ਵੜਿੰਗ। ਉਹਨਾਂ ਦੀ ਐਗਜ਼ਾਮਪਲ ਦੇ ਕੇ ਔਰ ਉਹਨਾਂ ਨੂੰ ਲੈ ਕੇ ਕੁਝ ਜਾਤੀ ਸੂਚਕ ਸ਼ਬਦ ਵੀ ਉਹਨਾਂ ਨੇ ਆਖੇ, ਜੋ ਕਿ ਭਾਵੇਂ ਉਸ ਵੀਡੀਓ ਦੇ ਵਿੱਚ ਉਹਨਾਂ ਸ਼ਬਦਾਂ ਨੂੰ ਐਕਸਪਲੇਨ ਕਰਨਾ ਥੋੜ੍ਹਾ ਔਖਾ ਹੋਊਗਾ ਕਿ ਉਹ ਭਾਵੇਂ ਹੱਕ 'ਚ ਬੋਲੇ ਨੇ, ਭਾਵੇਂ ਵਿਰੋਧ 'ਚ ਬੋਲੇ ਨੇ ਜਾਂ ਬੇਇੱਜ਼ਤੀ ਕੀਤੀ ਹੈ, ਪਰ ਇਹਦਾ ਇੱਕ ਸੁਓ ਮੋਟੋ ਲੈ ਲਿਆ ਗਿਆ ਔਰ ਉਸ ਦੇ ਉੱਤੇ ਚੇਅਰਮੈਨ ਜਸਵੀਰ ਸਿੰਘ ਗੜੀ ਨੇ ਬੜੇ ਸਖਤ ਸ਼ਬਦਾਂ ਦੇ ਨਾਲ ਤਾੜਨਾ ਕੀਤੀ ਹੈ ਕਿ ਆਖਿਰ ਤੜੀ ਪਾਰ ਕਿਉਂ ਨਹੀਂ ਕੀਤਾ ਗਿਆ ਰਾਜਾ ਵੜਿੰਗ ਨੂੰ। ਔਰ ਹੁਣ ਜੋ ਸੂਤਰਾਂ ਹਵਾਲਿਓਂ ਖਬਰ ਸਾਹਮਣੇ ਆ ਰਹੀ ਹੈ, ਉਸ ਮੁਤਾਬਕ ਤਰਨਤਾਰਨ ਦੇ ਡੀਸੀ ਨੂੰ ਵੀ ਸਮਨ ਕਰ ਲਿਆ ਗਿਆ ਹੈ। ਹੁਣ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕਾਂਗਰਸ ਪਾਰਟੀ ਵਾਸਤੇ ਕੀ ਲੈ ਕੇ ਆਵੇਗਾ। ਇਹਦੇ ਦਰਮਿਆਨ ਚਰਨਜੀਤ ਸਿੰਘ ਚੰਨੀ ਚੰਡੀਗੜ੍ਹ ਪਹੁੰਚੇ, ਪੰਜਾਬ ਯੂਨੀਵਰਸਿਟੀ ਦੇ ਮੈਟਰ 'ਚ ਪਹੁੰਚੇ। ਉੱਥੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤੇ ਉਹਨਾਂ ਨੇ ਜ਼ਰੂਰ ਇੱਕ ਤਿੱਖਾ ਬਿਆਨ ਇਸ ਮੁਤੱਲਕ ਜਾਰੀ ਕੀਤਾ ਹੈ। ਹਾਲਾਂਕਿ ਚਰਨਜੀਤ ਸਿੰਘ ਚੰਨੀ ਕਾਂਗਰਸ ਪਾਰਟੀ ਤੋਂ ਤਾਲੁਕ ਰੱਖਦੇ ਨੇ ਤੇ ਹੈਰਾਨੀ ਦੀ ਗੱਲ ਹੈ ਕਿ ਦੋਵੇਂ ਲੀਡਰ ਚਰਨਜੀਤ ਸਿੰਘ ਚੰਨੀ ਔਰ ਰਾਜਾ ਵੜਿੰਗ ਹੁਣ ਆਪੋ ਆਪਣੀ ਸ਼ਬਦਾਵਲੀ ਵਾਸਤੇ ਫਸੇ ਨਜ਼ਰ ਆ ਰਹੇ ਹੈ। ਚਰਨਜੀਤ ਸਿੰਘ ਚੰਨੀ ਨੈਸ਼ਨਲ ਲੈਵਲ ਦੇ ਉੱਤੇ ਜਦੋਂ ਬਿਹਾਰ ਬਾਰੇ, ਯੂਪੀ ਬਾਰੇ ਗੱਲ ਕਰਦੇ ਆ ਉਦੋਂ ਫਸ ਗਏ ਤੇ ਰਾਜਾ ਵੜਿੰਗ ਹੁਣ ਫਸ ਗਏ ਜਦੋਂ ਰਾਜਾ ਵੜਿੰਗ ਨੇ ਬੂਟਾ ਸਿੰਘ ਦੀ ਗੱਲ ਕੀਤੀ। ਖੈਰ, ਚਰਨਜੀਤ ਸਿੰਘ ਚੰਨੀ ਨੂੰ ਜਦੋਂ ਪੁੱਛਿਆ ਗਿਆ ਕਿ ਰਾਜਾ ਵੜਿੰਗ ਦੇ ਇਸ ਤਰ੍ਹਾਂ ਬੋਲਣ ਬਾਰੇ ਉਹ ਕੀ ਸੋਚਦੇ ਨੇ, ਤੇ ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ ਜੇ ਕਿਸੇ ਨੂੰ ਕੋਈ ਭੁੱਲ ਭੁਲੇਖਾ ਹੈ ਤੇ ਉਹ ਕੱਢ ਲਵੇ ਆਪਣਾ, ਕਿਉਂਕਿ ਇਹ ਕੌਮ ਪੂਰੀ ਸਮਰੱਥ ਹੈ, ਕਿਸੇ ਵੀ ਪੱਖੋਂ ਘੱਟ ਨਹੀਂ ਹੈ। ਚਰਨਜੀਤ ਸਿੰਘ ਚੰਨੀ ਨੇ ਸਾਫ਼ ਸੁਨੇਹਾ ਦਿੱਤਾ ਹੈ ਔਰ ਇਹ ਪੋਲੀਟੀਕਲ ਡਿਸਪਿਊਟ ਜਿਹੜਾ ਇੱਕ ਅਲੱਗਾ ਖੜਾ ਹੋ ਗਿਆ। ਖੈਰ, ਕੀ ਬੋਲੇ ਚਰਨਜੀਤ ਸਿੰਘ ਚੰਨੀ, ਆਓ ਸੁਣਦੇ ਹਾਂ।
ਦਲਿਤਾਂ ਦੇ ਮੁੱਦੇ ਚੁੱਕਦੇ ਰਹੇ ਹੋ, ਇੱਕ ਦਲਿਤ ਵੱਡੇ ਲੀਡਰ ਨੂੰ ਇੱਕ ਪਾਰਟੀ ਪ੍ਰਧਾਨ ਵੱਲੋਂ ਇਸ ਤਰੀਕੇ ਦੇ ਬਿਆਨ ਜਾਰੀ ਕਰ ਦਿੱਤਾ ਜਾਣਾ, ਤੁਹਾਨੂੰ ਨਹੀਂ ਲੱਗਦਾ ਕਿ ਸੀਰੀਅਸ ਇਸ਼ੂ ਹੈ ਸਰ?
ਦੇਖੋ, ਕੋਈ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਇੰਡੀਆ ਦੇ ਵਿੱਚ ਦਲਿਤ ਵਰਗ ਚੋਂ, ਪਿਛੜੇ ਵਰਗ ਚੋਂ ਬਹੁਤ ਬੜੇ ਬੜੇ ਲੀਡਰ ਪੈਦਾ ਹੋਏ ਹੈ। ਤੁਸੀਂ ਦੇਖੋ ਕਿ ਕਿਹੜੇ ਲੀਡਰ ਦਾ ਨਾਮ ਲਵਾਂ? ਜਗਜੀਵਨ ਰਾਮ ਜੀ, ਹੋਰ ਬਹੁਤ, ਬੂਟਾ ਸਿੰਘ ਜੀ, ਗਿਆਨੀ ਜੈਲ ਸਿੰਘ ਜੀ, ਤੇ ਸਭ ਤੋਂ ਦੇ ਵਿੱਚ ਜਿਹੜਾ ਸਾਰਿਆਂ ਦੇ ਵਿੱਚ ਸਭ ਕੁਝ ਆ ਜਾਂਦਾ ਜਿਹਦੇ ਵਿੱਚ ਅੰਬੇਦਕਰ ਸਾਹਿਬ। ਤਾਂ ਸਾਡੇ ਵਿੱਚ ਜਾਂ ਕਿਸੇ ਵੀ ਪਿਛੜੇ ਵਰਗ ਦੇ ਵਿੱਚ, ਕਿਸੇ ਗਰੀਬ ਦੇ ਵਿੱਚ ਕੋਈ ਦਿਮਾਗ ਵਿੱਚ ਕਮੀ ਨਹੀਂ ਹੈ। ਜੇ ਕਿਸੇ ਨੂੰ ਕੋਈ ਵਹਿਮ ਹੋਵੇ, ਜੇ ਕੋਈ ਵਹਿਮ ਹੈ ਤਾਂ ਆਪਣਾ ਕੱਢ ਲਵੇ। ਅੰਬੇਦਕਰ ਸਾਹਿਬ ਦੀ ਗੱਲ ਕਰਕੇ ਉੱਨੀ ਡਿਗਰੀਆਂ ਸੀ ਉਹਨਾਂ ਦੇ ਕੋਲ। ਇਸ ਕਰਕੇ ਕਿਸੇ ਤਰ੍ਹਾਂ ਦੀ ਵੀ ਕੋਈ ਗੱਲ, ਜੇ ਕੋਈ ਕਿਸੇ ਦੇ ਖਿਲਾਫ ਬੋਲਦਾ, ਉਹ ਬਰਦਾਸ਼ਤਯੋਗ ਨਹੀਂ ਹੈ। ਤੁਸੀਂ ਰਾਜਾ ਵੜਿੰਗ ਦੀ ਗੱਲ ਕੀਤੀ ਹੈ। ਰਾਜਾ ਵੜਿੰਗ ਦੀ ਮੈਂ ਕੱਲ ਵੀਡੀਓ ਦੇਖੀ ਹੈ, ਉਹਨਾਂ ਨੇ ਹੱਥ ਜੋੜ ਕੇ ਮਾਫੀ ਮੰਗੀ ਹੈ। ਸਿੱਖ ਕੌਮ ਦਾ ਇਹ ਇਤਿਹਾਸ ਹੈ, ਇਹ ਸੰਸਕਾਰ ਹੈ ਕਿ ਜੀ ਅੜੇ ਸੋ ਝੜੇ, ਸ਼ਰਨ ਪਰੇ ਸੋ ਤਰੇ। ਜਿਹੜਾ ਅੜੂਗਾ ਉਹ ਝੜ ਜਾਏਗਾ, ਜਿਹੜਾ ਸ਼ਰਨ ਪੈ ਜਾਏਗਾ ਉਹ ਤਰ ਜਾਏਗਾ। ਠੀਕ ਹੈ, ਉਹਨਾਂ ਨੇ ਮਾਫੀ ਮੰਗ ਲਈ ਹੈ। ਮੈਂ ਕੌਮ ਨੂੰ ਵੀ ਕਹਿਣਾ ਚਾਹੁੰਦਾ ਕਿ ਜੇ ਕੋਈ ਚਰਨੀ ਲੱਗਦਾ ਔਰ ਮਾਫੀ ਮੰਗਦਾ ਹੈ ਤਾਂ ਉਹਨੂੰ ਮਾਫ ਕਰ ਦੇਣਾ ਚਾਹੀਦਾ।